ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਸ ਮੁੱਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਚੱਲੇ ਹਾਂ, ਉਹ ਪਿਛਲੇ 3 ਦਹਾਕਿਆਂ ਤੋਂ, ਪਿਛਲੇ 30 ਸਾਲਾਂ ਤੋਂ ਕਰੀਬ ਪੰਜਾਬ ਨੂੰ ਰਾਜਨੀਤਿਕ ਪੱਖ ਤੋਂ, ਭੂਗੋਲਿਕ ਪੱਖ ਤੋਂ ਤੇ ਇਕਨੋਮਿਕਲੀ ਪੱਖ ਤੋਂ ਕਾਫੀ ਜ਼ਿਆਦਾ ਪ੍ਰਭਾਵਿਤ ਕਰ ਰਿਹਾ। ਅੱਜ ਮੈਂ ਗੱਲ ਕਰਨ ਜਾ ਰਿਹਾ ਜੀ SYL ਨਹਿਰ ਦੀ, ਸਤਲੁਜ ਜਮਨਾ ਲਿੰਕ ਕੈਨਲ ਦੀ। ਤਾਂ ਇਸ ਡਿਸਪਿਊਟ ਦੇ ਬਾਰੇ ਜਾਣਕਾਰੀ ਇਕੱਠੀ ਕਰਦਿਆਂ ਬਹੁਤ ਜ਼ਿਆਦਾ ਹੈਰਾਨੀਜਨਕ ਮੇਰੇ ਕੋਲੇ ਕਈ ਗੱਲਾਂ ਆਈਆਂ ਨੇ, ਜਿਨ੍ਹਾਂ ਨੂੰ ਮੈਂ ਨੋਟ ਕਰਕੇ ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਸਮਝਿਆ। SYL ਦੇ ਬੈਕਗਰਾਉਂਡ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਜਦੋਂ ਪੰਜਾਬ ਤੇ ਹਰਿਆਣੇ ਦੀ ਵੰਡ ਨਹੀਂ ਸੀ ਹੋਈ, ਉਸ ਟਾਈਮ 1955 ਦੇ ਵਿੱਚ ਪੰਜਾਬ ਸਟੇਟ, ਪੈਪਸੂ ਸਟੇਟ, ਰਾਜਸਥਾਨ ਤੇ ਕਸ਼ਮੀਰ ਦੇ ਨਾਲ ਇੱਕ ਸਾਂਝਾ ਐਗਰੀਮੈਂਟ ਹੋਇਆ ਸੀਗਾ ਯੂਜ਼ ਆਫ ਵਾਟਰ ਰਿਸੋਰਸਿਸ, ਜਿਹਦੇ ਤਹਿਤ ਇਹਨਾਂ ਤਿੰਨਾਂ ਸਟੇਟਾਂ ਨੇ ਜਿਹੜੇ ਨੈਚੁਰਲ ਰਿਸੋਰਸਿਸ ਹੈਗੇ ਆ, ਖਾਸ ਤੌਰ ਤੇ ਵਾਟਰ, ਉਹ ਸ਼ੇਅਰ ਕਰਨੇ ਸੀਗੇ, ਜਿਹਦੇ ਵਿੱਚ ਅਸੀਂ ਜਾਣਦੇ ਹਾਂ ਕਿ ਜਿਹੜੀਆਂ ਹਰੀਕੇ ਤੋਂ ਦੋ ਨਹਿਰਾਂ ਨਿਕਲਦੀਆਂ ਨੇ, ਇਹ ਇਸੇ ਐਗਰੀਮੈਂਟ ਦੇ ਤਹਿਤ ਰਾਜਸਥਾਨ ਨੂੰ ਜਿਹੜੀਆਂ ਦਿੱਤੀਆਂ ਗਈਆਂ, ਜਿਨ੍ਹਾਂ ਚੋਂ ਇੱਕ ਜਿਹੜੀ ਆ ਪ੍ਰੋਪਰ ਰਾਜਸਥਾਨ ਨੂੰ ਜਾਂਦੀ ਹੈ, ਦੂਸਰੀ ਪੰਜਾਬ ਦੇ ਵਿੱਚ ਜਾਂ ਕੁਝ ਕੁ ਥੋੜਾ ਪਾਰਟ ਜਿਹੜਾ ਹੈਗਾ ਰਾਜਸਥਾਨ ਨੂੰ ਜਾਂਦਾ। ਤਾਂ ਉਸ ਤੋਂ ਬਾਅਦ ਜਦੋਂ 1966 ਦੇ ਵਿੱਚ ਪੰਜਾਬ ਹਰਿਆਣਾ ਦੀ ਵੰਡ ਹੋਈ ਆ, ਤਾਂ ਇਹ ਮੁੱਦਾ ਫੇਰ ਉੱਠਿਆ ਵੀ ਹੁਣ ਪਹਿਲਾਂ ਇੱਕ ਸਟੇਟ ਸੀ, ਇਸ ਲਈ ਪਾਣੀ ਦੀ ਕੋਈ ਪ੍ਰੋਬਲਮ ਨਹੀਂ ਸੀ। ਦੋ ਸਟੇਟਾਂ ਬਣਨ ਕਰਕੇ ਨੈਚੁਰਲ ਰਿਸੋਰਸਿਸ ਤੇ ਲੈਂਡ ਇਕੁਅਲਾਈਜੇਸ਼ਨ ਹੋਣੀ ਜ਼ਰੂਰੀ ਸੀਗੀ। 1966 ਦੇ ਵਿੱਚ ਪੰਜਾਬ ਦੀ ਵੰਡ ਸਮੇਂ ਜਦੋਂ ਇਹ ਨਹਿਰ ਦਾ ਗਠਨ ਕੀਤਾ ਗਿਆ ਤੇ ਡਿਮਾਂਡ ਕੀਤੀ ਗਈ ਵੀ ਪੰਜਾਬ ਦੇ ਅੱਧੇ ਪਾਣੀ ਆ ਜਿਹੜੇ ਉਹ ਹਰਿਆਣੇ ਨੂੰ ਦੇ ਦਿੱਤੇ ਜਾਣ। ਇਹ ਤਾਂ ਆਪਾਂ ਸਾਰੇ ਜਾਣਦੇ ਹਾਂ ਜੀ, ਜਦੋਂ ਕਿਸੇ ਦੋ ਭਰਾਵਾਂ ਦੀ ਵੰਡ ਹੁੰਦੀ ਹੈ ਇੱਕ ਪਰਿਵਾਰ ਦੇ ਵਿੱਚ, ਤਾਂ ਸਾਰੇ ਨੈਚੁਰਲ ਰਿਸੋਰਸਿਸ ਜਾਂ ਉਹਨਾਂ ਦੇ ਅਵੇਲੇਬਲ ਇਨਕਮਸ ਜੋ ਵੀ ਹੁੰਦੀਆਂ ਨੇ, ਉਹ ਬਰਾਬਰ ਹਿੱਸਿਆਂ ਦੇ ਵਿੱਚ ਵੰਡੀਆਂ ਜਾਂਦੀਆਂ ਨੇ। ਪਰ ਪੰਜਾਬ ਦੇ ਮਾਮਲੇ ਵਿੱਚ ਜਾਂ SYL ਦੇ ਨਹਿਰ ਦੇ ਮਾਮਲੇ ਵਿੱਚ ਇਹ ਚੀਜ਼ਾਂ ਨਹੀਂ ਹੋਈਆਂ। ਪੰਜਾਬ ਨੂੰ SYL ਦੇ ਹੇਠ ਲਿਆ ਕੇ ਜਿਹੜਾ ਪਾਣੀ ਵੰਡਿਆ ਗਿਆ ਪੰਜਾਬ ਦਾ, ਉਹ 3.50, 3.50 ਮਿਲੀਅਨ ਏਕੜ ਫੀਟ ਹਰਿਆਣੇ ਨੂੰ ਦਿੱਤਾ ਗਿਆ ਤੇ 3.07 ਜਿਹੜਾ ਮਿਲੀਅਨ ਹੈਕਟੇਅਰ ਫੀਟ ਜਿਹੜਾ ਉਹ ਪੰਜਾਬ ਨੂੰ ਦਿੱਤਾ ਗਿਆ। ਮਤਲਬ ਕਿ ਸਿੱਧੇ ਤੌਰ ਤੇ 0.43 ਮਿਲੀਅਨ ਹੈਕਟੇਅਰ ਜਿਹੜਾ ਪਾਣੀ ਆ ਉਹ ਹਰਿਆਣੇ ਨੂੰ ਵੱਧ ਦਿੱਤਾ ਗਿਆ। ਤਾਂ ਪੰਜਾਬ ਦੇ ਵਿੱਚ ਇਹ ਡਿਸਪਿਊਟ ਹੋਣਾ ਲਾਜ਼ਮੀ ਸੀਗਾ, ਹੋਇਆ ਵੀ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਦਾ। ਅਸੀਂ ਸਾਰੇ ਜਾਣਦੇ ਹਾਂ, ਨਹਿਰ ਬਹੁਤ ਵੱਡਾ ਮੁੱਦਾ ਬਣ ਕੇ ਉੱਠੀ ਆ ਸਿਆਸਤ ਦੇ ਵਿੱਚ। ਇਸ ਤੋਂ ਬਾਅਦ ਦੇ ਵਿੱਚ ਕੁਝ ਮੇਰੇ ਕੋਲੇ ਅੰਕੜੇ ਹੈਗੇ ਆ।
1978 ਦੇ ਵਿੱਚ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇਸ ਨੋਟੀਫਿਕੇਸ਼ਨ ਰਾਹੀਂ ਨੰਬਰ 113/5 SYL, ਇਸ ਨੋਟੀਫਿਕੇਸ਼ਨ ਰਾਹੀਂ ਜਿਹੜਾ ਹੈ ਇਸ ਨੂੰ ਕੰਟਰੈਕਟ ਨੂੰ ਰੱਦ ਕਰਨ ਦੀ ਕੋਸ਼ਿਸ਼ ਕੀਤੀ। ਫਿਰ 1979 ਦੇ ਵਿੱਚ ਹਰਿਆਣਾ ਜਿਹੜਾ ਉਹ ਸੁਪਰੀਮ ਕੋਰਟ ਨੂੰ ਅਪਰੋਚ ਕਰਦਾ ਹੈ। ਮੈਂ ਸਾਰੇ ਅੰਕੜੇ ਲਿਖੇ ਨੇ ਤਾਂ ਇਸ ਵਾਰ ਕਿਉਂਕਿ ਕਾਫੀ ਵੱਡਾ ਸੀਗਾ, ਸਮਝਾਉਣ ਦੇ ਲਈ ਯਾਦ ਰੱਖਣਾ ਔਖਾ ਸੀਗਾ। ਤਾਂ ਪਹਿਲਾਂ 1978 ਦੇ ਵਿੱਚ ਅਕਾਲੀ ਦਲ ਨੇ ਇਸ ਚੀਜ਼ ਦੀ ਕੰਸਟਰਕਸ਼ਨ ਰੋਕੀ, ਫਿਰ 1979 ਦੇ ਵਿੱਚ ਜਿਹੜਾ ਹੈਗਾ ਆ ਹਰਿਆਣਾ ਸਟੇਟ ਸੁਪਰੀਮ ਕੋਰਟ ਅਪਰੋਚ ਕਰਦੀ ਹੈ। 1990 ਦੇ ਵਿੱਚ ਸਾਡੇ ਦੌਰ ਚੰਗਾ ਨਾ ਹੋਣ ਕਰਕੇ ਇਸ ਜਿਹੜਾ ਹੈਗਾ ਨਹਿਰ ਦੀ ਜਿਹੜੀ ਆ ਉਹ ਕੰਸਟਰਕਸ਼ਨ ਰੁਕ ਜਾਂਦੀ ਹੈ। ਇਹ ਕੁੱਲ ਜਿਹੜੀ ਲੰਬਾਈ ਹੈਗੀ SYL ਦੀ, ਉਹ ਕਰੀਬ ਕਰੀਬ 214 ਕਿਲੋਮੀਟਰ ਹੈ ਜੀ ਪੰਜਾਬ ਤੇ ਹਰਿਆਣੇ ਦੇ ਵਿੱਚ, ਤੇ ਜੋੜਦੀ ਆ ਭਾਖੜਾ ਡੈਮ ਤੋਂ ਸਿੱਧੀ ਜਮਨਾ ਰਿਵਰ ਨੂੰ ਜੋੜਦੀ ਆ। ਤਾਂ ਇਸ ਦੀ ਜਿਹੜੀ ਕੰਸਟਰਕਸ਼ਨ ਰੁਕਣ ਕਰਕੇ ਸਿਆਸਤ ਦੇ ਵਿੱਚ ਸਿਆਸਤਦਾਨਾਂ ਨੇ ਇਹਦਾ ਚੰਗਾ ਫਾਇਦਾ ਉਠਾਇਆ ਵਾ, ਚੰਗਾ ਯੂਜ਼ ਕੀਤਾ ਇਸ ਚੀਜ਼ ਦਾ ਵੋਟਾਂ ਲੈਣ ਦੇ ਲਈ। ਉਸ ਤੋਂ ਬਾਅਦ 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਿਹੜਾ ਹੈਗਾ ਇਸ਼ੂ ਕੀਤਾ, ਜਿਹਨੂੰ ਉਹ ਬੋਲਦੇ ਆ ਡੀਨੋਟੀਫਾਈ ਆਫ ਲੈਂਡ ਬਿੱਲ ਜਿਹੜਾ ਹੈਗਾ ਉਹ ਇਹਨਾਂ ਇਸ਼ੂ ਕੀਤਾ ਸੀਗਾ, ਜਿਹਦੇ ਤਹਿਤ ਜਿੰਨੀ ਜ਼ਮੀਨ ਕਿਸਾਨਾਂ ਦੀ ਲਈ ਗਈ ਸੀਗੀ ਉਹ ਉਹਨਾਂ ਨੂੰ ਵਾਪਸ ਕਰ ਦਿੱਤੀ ਜਾਣੀ ਸੀ ਤੇ ਨਹਿਰ ਦੀ ਜਿਹੜੀ ਕੰਸਟਰਕਸ਼ਨ ਆ ਉਹ ਰੁਕ ਜਾਣੀ ਸੀ। ਹੁਣ ਇੱਕ ਚੀਜ਼ ਇੱਥੇ ਬੜੀ ਬਰੀਕੀ ਨਾਲ ਸਮਝਣ ਵਾਲੀ ਹੈ ਕਿ ਸਟੇਟ ਕੋਲੇ ਇਸ ਤਰ੍ਹਾਂ ਦੀ ਕੋਈ ਰਾਈਟਸ ਨਹੀਂ ਹੈਗੇ, ਇਸ ਤਰ੍ਹਾਂ ਦਾ ਕੋਈ ਵੀ ਤਾਕਤ ਨਹੀਂ ਹੈਗੀ ਵੀ ਉਹ ਕਿਸੇ ਵੀ ਬਿੱਲ ਨੂੰ ਕਾਨੂੰਨ ਦੇ ਵਿੱਚ ਬਦਲ ਸਕੇ। ਬਿੱਲ ਇੱਕ ਅਲੱਗ ਚੀਜ਼ ਹੁੰਦੀ ਹੈ ਜੀ, ਕਾਨੂੰਨ ਇੱਕ ਅਲੱਗ ਚੀਜ਼ ਹੁੰਦੀ ਹੈ। ਮਤਲਬ ਕਿ ਇੱਕ ਸਿਆਸੀ ਸਟੰਟ ਜੇ ਖੇਡੇ ਗਏ ਆ, ਬਿੱਲ ਨੂੰ ਕੋਈ ਵੀ ਚੈਲੰਜ ਕਰ ਸਕਦਾ, ਤੁਸੀਂ ਵੀ ਚੈਲੰਜ ਕਰ ਸਕਦੇ ਹੋ, ਸੁਪਰੀਮ ਕੋਰਟ ਦੇ ਅੰਡਰ ਤੋੜਿਆ ਜਾ ਸਕਦਾ ਹੈ। ਬਿਲਕੁਲ ਇੱਕ ਸਿਆਸੀ ਸਟੰਟ ਸੀਗਾ ਅਕਾਲੀ ਦਲ ਦੁਆਰਾ ਵੀ, ਕਾਂਗਰਸ ਦੁਆਰਾ ਵੀ। ਉਸ ਤੋਂ ਬਾਅਦ ਇਹ ਮੁੱਦਾ ਜਿਹੜਾ ਹੈਗਾ ਆ ਫਿਰ ਹੁਣ 2017 ਦੇ ਇਲੈਕਸ਼ਨਾਂ ਵਿੱਚ ਉੱਭਰ ਕੇ ਸਾਹਮਣੇ ਆ ਰਿਹਾ। ਪਰ ਪੰਜਾਬ ਦੇ ਕੁਝ ਐਸੇ ਦੋ ਇਸ਼ੂ ਸੀਗੇ ਜਿਹੜੇ ਕਿ ਮੈਂ ਸਮਝਦਾ ਬਹੁਤ ਸਹੀ ਸੀਗੇ, ਕਾਰਨ ਵਜ੍ਹਾ ਸਹੀ ਸੀਗੀਆਂ ਕਿ ਸਾਡੇ ਨਾਲ ਧੱਕਾ ਹੋ ਰਿਹਾ। ਪਹਿਲੀ ਗੱਲ ਤੇ ਕਿ ਪੰਜਾਬ ਦੇ ਨਾਲ ਪਾਣੀਆਂ ਦੀ ਵੰਡ ਕਰਨ ਦੇ ਦੌਰਾਨ ਕਾਣੋ ਵਰਤੀ ਗਈ ਹੈ। 0.43 ਮਿਲੀਅਨ ਏਕੜ ਫੀਟ ਜਿਹੜਾ ਪਾਣੀ ਹਰਿਆਣਾ ਨੂੰ ਵੱਧ ਦਿੱਤਾ ਗਿਆ। ਦੂਸਰੀ ਗੱਲ, ਸਰਦਾਰ ਪ੍ਰਤਾਪ ਸਿੰਘ ਕੈਰੋਂ ਜਦੋਂ ਮਿਨਿਸਟਰ ਸੀਗੇ, ਚੀਫ ਮਿਨਿਸਟਰ ਸੀਗੇ ਪੰਜਾਬ ਦੇ, ਤੇ ਉਹਨਾਂ ਇੱਕ ਫਰੀਦਾਬਾਦ ਨਾਂ ਦੀ ਸ਼ਹਿਰ ਜਿਹੜਾ ਹੈਗਾ, ਫਰੀਦਾਬਾਦ ਨਾਂ ਦੀ ਸਿਟੀ ਜਿਹੜੀ ਉਹ ਹਰਿਆਣਾ ਦੇ ਵਿੱਚ ਡਿਵੈਲਪ ਕੀਤੀ ਸੀ, ਇੰਡਸਟਰੀਅਲ ਸਟੇਟ। ਉਦੋਂ ਹਰਿਆਣੇ ਦੀ ਸਟੈਬਲਿਸ਼ਮੈਂਟ ਨਹੀਂ ਸੀ ਹੋਈ, ਵੰਡ ਨਹੀਂ ਸੀ ਹੋਈ, ਤਾਂ ਇਹ ਪੰਜਾਬ ਵੱਲੋਂ ਬੜੀ ਜ਼ੋਰ ਨਾਲ ਮੰਗ ਰੱਖੀ ਗਈ ਸੀ ਵੀ ਜੇ ਤੁਸੀਂ ਸਾਡੇ ਤੋਂ ਪਾਣੀਆਂ ਦਾ ਅੱਧ ਚਾਹੁੰਦੇ ਹੋ ਤਾਂ ਸਾਨੂੰ ਫਰੀਦਾਬਾਦ ਸਿਟੀ ਦਾ ਵੀ ਅੱਡ ਚਾਹੀਦਾ ਹੈ, ਜਿਹੜੀ ਕਿ ਅੱਜ ਲੀਡਿੰਗ ਸਿਟੀ ਹੈ ਹਰਿਆਣਾ ਦੀ, ਜਿਹਦੀ ਇਕਨੋਮੀ ਹੈ ਜਿਹੜੀ ਹਰਿਆਣਾ ਦੀ ਕਰੀਬ ਕਰੀਬ 17% ਉੱਤੇ ਡਿਪੈਂਡ ਕਰਦੀ ਹੈ। ਤਾਂ ਬੜਾ ਜਾਇਜ਼ ਮੁੱਦਾ ਸੀ। ਉਸ ਤੋਂ ਬਾਅਦ ਪੰਜਾਬ ਦਾ ਇੱਕ ਇਹ ਤਰਕ ਸੀਗਾ ਵੀ ਪੰਜਾਬ ਕੋਲੇ ਨਾ ਤਾਂ ਰਾਵੀ ਦਾ ਸਾਰਾ ਪਾਣੀ ਹੈ, ਨਾ ਸਤਲੁਜ ਦਾ ਸਾਰਾ ਪਾਣੀ ਰਹਿਣਾ ਤੇ ਨਾ ਬਿਆਸ ਦਾ, ਜਦ ਕਿ ਹਰਿਆਣਾ ਕੋਲੇ ਇੱਕ ਸਾਬਤ ਜਿਹੜਾ ਦਰਿਆ ਹੈਗਾ ਆ, ਸਾਬਤ ਰਿਵਰ ਹੈਗਾ ਜਿਹੜਾ, ਉਹ ਯਮੁਨਾ ਪੂਰੇ ਦਾ ਪੂਰਾ ਵਰਤ ਰਿਹਾ। ਇਹ ਵੀ ਇੱਕ ਕਾਣੀ ਵੰਡ ਸੀਗੀ। ਪਰ ਹੁਣ ਇਸ ਚੀਜ਼ ਤੇ ਹੈਰਾਨ ਆ, ਚਲੋ ਹੰਬਲਾ ਮਾਰਿਆ ਇਹਨਾਂ ਲੋਕਾਂ ਨੇ, ਗੱਲ ਸਾਹਮਣੇ ਲਿਆਂਦੀ, ਪਰ ਸਿਆਸੀ ਸਟੰਟ ਕਿੱਦਾਂ ਬਣਿਆ ਵੀ 2016 ਦੇ ਵਿੱਚ ਇਸ ਇਸ਼ੂ ਨੂੰ ਬਹੁਤ ਜ਼ਿਆਦਾ ਭੜਕਾਇਆ ਗਿਆ। ਕਾਂਗਰਸ ਨੇ ਵੀ ਟੱਪੇ ਮਾਰੇ ਆ ਨਹਿਰ ਦੇ ਉੱਤੇ ਜਾ ਕੇ, ਅਕਾਲੀਆਂ ਨੇ ਵੀ ਕੋਈ ਕਸਰ ਨਹੀਂ ਛੱਡੀ ਪਿੱਛੇ ਰਹਿ ਕੇ। ਤਾਂ ਦੇਖੋ, ਜਿਸ ਟਾਈਮ ਕਾਂਗਰਸ ਪੰਜਾਬ ਦੇ ਵਿੱਚ ਨਹਿਰ ਪੂਰ ਰਹੀ ਸੀ, ਤਾਂ ਉਸੇ ਟਾਈਮ ਕਾਂਗਰਸ ਨੇ ਹਰਿਆਣਾ ਦੇ ਵਿਧਾਨ ਸਭਾ ਚੋਂ ਵਾਕਆਊਟ ਕੀਤਾ ਸੀ। ਮਤਲਬ ਕਿ ਇੱਕ ਬੰਨੇ ਕਾਂਗਰਸ ਚਾਹੁੰਦੀ ਹੈ ਵੀ ਉਹ ਨਹਿਰ ਨਹੀਂ ਬਣਨ ਦੇਣਾ ਚਾਹੁੰਦੇ, ਦੂਜੇ ਬੰਨੇ ਉਹ ਨਹਿਰ ਬਣਨ ਦੇ ਹੱਕ ਦੇ ਵਿੱਚ ਨੇ। ਤੇ ਦੂਸਰੇ ਪਾਸੇ ਇਸ ਟਾਈਮ ਪੰਜਾਬ ਦੇ ਵਿੱਚ ਜਿਹੜਾ ਗੱਠਜੋੜ ਹੈਗਾ ਅਕਾਲੀ ਦਲ ਬੀਜੇਪੀ ਦਾ ਹੈ, ਤੇ ਹਰਿਆਣੇ ਦੇ ਵਿੱਚ ਤੁਹਾਨੂੰ ਬੜੀ ਜ਼ਿਆਦਾ ਹੈਰਾਨਗੀ ਹੋਊਗੀ ਵੀ ਹਰਿਆਣੇ ਦੇ ਵਿੱਚ ਜਿਹੜਾ ਗੱਠਜੋੜ ਆ ਅਕਾਲੀ ਦਲ ਬੀਜੇਪੀ ਦਾ ਨਹੀਂ, ਅਕਾਲੀ ਦਲ ਇਨੈਲੋ ਦਾ ਪਾਰਟੀ ਹੈ, ਚੌਟਾਲਾ ਸਾਹਿਬ ਦੀ ਪਾਰਟੀ ਹੈ ਜਿਹਦਾ ਗੱਠਜੋੜ ਆ। ਹੁਣ ਪੰਜਾਬ ਦੇ ਵਿੱਚ ਅਕਾਲੀ ਦਲ ਇਸ ਚੀਜ਼ ਦਾ ਵਿਰੋਧ ਕਰ ਰਹੀ ਆ, ਉਹਨਾਂ ਦਾ ਬੀਜੇਪੀ ਨਾਲ ਲਿੰਕ ਆ, ਇਹ ਭਾਈਵਾਲ ਪਾਰਟੀਆਂ ਨੇ। ਹਰਿਆਣੇ ਦੇ ਵਿੱਚ ਇਹਨਾਂ ਦਾ ਕੋਈ ਸਬੰਧ ਨਹੀਂ ਹੈਗਾ ਆਪਸ ਦੇ ਵਿੱਚ, ਤੇ ਹਰਿਆਣੇ 'ਚ ਇੱਕ ਦੂਜੇ ਦੇ ਬਰਖਲਾਫ ਨੇ। ਬੀਜੇਪੀ ਨੇ ਪੂਰੀ ਨਿੰਦਾ ਕੀਤੀ ਹੈ, ਨਿੰਦਾ ਮਤਾ ਪਾਸ ਕੀਤਾ ਪੰਜਾਬ ਸਰਕਾਰ ਦੇ ਲਈ। ਪਲੱਸ ਜਿਹੜਾ ਬੀਜੇਪੀ ਦਾ ਵਿਰੋਧੀ ਧਿਰ ਸੀਗਾ ਮੁੱਖ ਇੱਕ ਹੋਰ, ਚੌਟਾਲਾ ਸਾਹਿਬ ਦੀ ਪਾਰਟੀ, ਜਿਹੜੀ ਕਿ ਪ੍ਰਕਾਸ਼ ਸਿੰਘ ਬਾਦਲ ਦੇ ਸਬੰਧ ਜਾਂ ਉੱਥੋਂ ਸਿਆਸੀ ਫਰੰਟ ਹੈਗੇ ਦੋਵੇਂ ਰਲੇ ਹੋਏ ਹਰਿਆਣਾ ਦੇ ਵਿੱਚ, ਉਹਨੇ ਵੀ ਵਾਕਆਊਟ ਕੀਤਾ ਸੀਗਾ। ਤੇ ਕਹਿਣ ਦਾ ਮਤਲਬ ਵੀ ਪੰਜਾਬ ਦੇ ਵਿੱਚ ਇੱਕ ਸਿਆਸੀ ਚੁਟਕਲਾ ਬਣਾਇਆ ਜਾ ਰਿਹਾ SYL ਨੂੰ। ਪੰਜਾਬ ਦੇ ਵਿੱਚ ਤਾਂ ਕਾਂਗਰਸ ਵੀ ਹੱਲਾ ਮਾਰਦੀ ਵੀ SYL ਨੇ ਨਹੀਂ ਬਣਨ ਦੇਣੀ, ਬੀਜੇਪੀ ਵੀ ਹੱਲਾ ਮਾਰਦੀ ਨਹੀਂ ਬਣਨ ਦੇਣੀ, ਉਸ ਤੋਂ ਬਾਅਦ ਅਕਾਲੀ ਦਲ ਤਾਂ ਮਾਰਨਗੇ। ਪਰ ਇਹੀ ਹੀ ਬੀਜੇਪੀ ਨਿੰਦਾ ਮਤਾ ਪਾਸ ਕਰਦੀ ਆ, ਇਸੇ ਕਾਂਗਰਸ ਦੇ ਲੀਡਰ ਜਿਹੜੇ ਹੈਗੇ ਹਰਿਆਣਾ ਅਸੈਂਬਲੀ ਦੇ ਵਿੱਚ ਵਾਕਆਊਟ ਕਰਦੇ ਨੇ। ਜਿਹੜੀ ਅਕਾਲੀ ਦਲ ਦੀ ਭਾਈਵਾਲ ਪਾਰਟੀ ਆ, ਚੌਟਾਲਾ ਸਾਹਿਬ ਦੀ ਪਾਰਟੀ ਆ, ਉਹਦੇ ਸਦੱਸ ਜਿਹੜੇ ਹੈਗੇ ਉਹ ਵੀ ਵਾਕਆਊਟ ਕਰਦੇ ਨੇ। ਸਮਝੋ ਇਸ ਚੀਜ਼ ਨੂੰ ਵੀ ਸਿਰਫ ਇੱਕ ਸਿਆਸੀ ਫਰੰਟ ਬਣਾ ਕੇ ਰੱਖਿਆ ਗਿਆ। ਅਸਲ ਮੁੱਦਾ ਇਹ ਆ ਵੀ ਪੰਜਾਬ ਦੀਆਂ ਮੰਗਾਂ ਜਾਇਜ਼ ਨੇ, ਪੰਜਾਬ ਨੂੰ ਪਾਣੀ ਥੋੜ੍ਹਾ ਦਿੱਤਾ ਗਿਆ, ਪਲੱਸ ਪੰਜਾਬ ਨੂੰ ਜਿਹੜੀਆਂ ਸਿਟੀਜ਼ ਮਿਲਣੀਆਂ ਚਾਹੀਦੀਆਂ ਸੀ, ਜਿਹੜੀਆਂ ਪੰਜਾਬ ਨੇ ਡਿਵੈਲਪ ਕੀਤੀਆਂ ਹਰਿਆਣਾ ਬਣਨ ਤੋਂ ਪਹਿਲਾਂ, ਉਹਨਾਂ ਚੋਂ ਨਹੀਂ ਮਿਲਿਆ। ਦੂਸਰੀ ਗੱਲ, ਹਰਿਆਣੇ ਕੋਲੇ ਇੱਕ ਪੂਰੇ ਦਾ ਪੂਰਾ ਰਿਵਰ ਜਿਹੜਾ ਹੈਗਾ ਆ, ਯਮੁਨਾ ਰਿਵਰ ਹੈਗਾ, ਉਹਨੂੰ ਯੂਜ਼ ਕਰ ਰਿਹਾ। ਤਾਂ ਪੰਜਾਬ ਕੋਲੇ ਇਸ ਟਾਈਮ ਸਾਬਤ ਕੋਈ ਵੀ ਦਰਿਆ ਨਹੀਂ ਹੈਗਾ ਜਿਹੜਾ ਬਿਨਾਂ ਕਿਸੇ ਹਿੱਸੇ ਪੱਤੀ ਤੋਂ ਸ਼ੇਅਰ ਕਰਦਾ ਪਿਆ ਹੋਵੇ। ਤਾਂ ਮੈਂ ਚਾਹੁੰਦਾ ਲੋਕਾਂ ਨੂੰ ਇਸ ਚੀਜ਼ ਦੇ ਉੱਤੇ ਜ਼ਰੂਰ ਗੌਰ ਕਰਨ, ਸਿਆਸੀ ਫਰੰਟ ਤੋਂ ਨਾ ਸੋਚਣ, ਆਪਦੇ ਹੱਕਾਂ ਤੋਂ ਫਰੰਟ ਤੋਂ ਸੋਚਣ, ਤਾਂ ਕਿ ਉਹ ਆਪਣੇ ਬੱਚਿਆਂ ਦਾ ਭਵਿੱਖ, ਆਪਦਾ ਭਵਿੱਖ ਜਿਹੜਾ ਉਹ ਸਿਕਿਉਰ ਕਰ ਸਕਣ। Thank you.